ਜੇ ਤੁਹਾਡਾ ਚਲੋ ਸ਼੍ਰੀ ਬਰਾੜ ਦੀ ਗੱਲ ਤੁਸੀਂ ਕਹਿੰਦੇ ਹੋ, ਇੱਕ ਹੋਰ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਵੀਰ, ਜਦੋਂ ਨਾ ਵਗਦੀ ਗੰਗਾ 'ਚ ਹੱਥ ਧੋਣ ਵਾਲੇ ਬਹੁਤ ਆ ਜਾਂਦੇ ਆ।
ਹੂੰ
ਠੀਕ ਹੈ, ਪਹਿਲਾਂ ਤੁਸੀਂ ਇਹੀ ਹੁੰਦੇ ਵੀ ਤੁਸੀਂ ਪਹਿਲਾਂ ਸੁੱਤੇ ਸੀ, ਦੂਜੇ ਹੋਰ ਜਿਹੜੇ ਆ ਰਹੇ ਉਹ ਉਹਨਾਂ ਤੇ ਤਾਂ ਨਹੀਂ ਕੋਈ ਪ੍ਰੋਬਲਮ ਸੀ, ਕੁਛ ਵੀ ਕਰ ਲੀਗਲ ਐਕਸ਼ਨ ਤਾਂ ਤੁਸੀਂ ਕਿਤੇ ਵੀ ਕਰ ਸਕਦੇ ਹੋ ਯਾਰ, ਕੋਈ ਡਾਂਗ ਥੋੜਾ ਮਾਰਦਾ ਤੁਸੀਂ। ਅੱਜ ਇਹਨੇ ਸੁਨੰਦਾ ਨੇ ਇਹਨੇ ਆਪਦੀ ਕੋਸ਼ਿਸ਼ ਕਰਕੇ ਦੇਖ ਲਈ, ਨਹੀਂ ਸੁਣੀ ਗਈ, ਇਹਨੇ ਲੀਗਲ ਐਕਸ਼ਨ ਲੈ ਲਿਆ।
ਬਿਲਕੁਲ। ਹੂੰ
ਠੀਕ ਹੈ ਜੀ, ਉਹਦੀ ਜੋ ਸੱਚ ਝੂਠ ਆ ਉਹ ਸਾਹਮਣੇ ਆ ਜਾਊਗਾ, ਤੇ ਉਹ ਵੀ ਲੈ ਹੀ ਸਕਦੇ ਆ, ਲੈ ਸਕਦੇ ਸੀਗੇ, ਪਹਿਲਾਂ ਕਿਉਂ ਨਹੀਂ ਬੋਲੇ ਯਾਰ?
ਹੂੰ
ਇਹ ਥੋੜਾ ਇੱਕ ਆ ਗਿਆ ਤਾਂ ਤੁਸੀਂ ਨਾਲ ਉਹਦੀ ਸਪੋਰਟ ਚ ਆ ਜਾਂਦੇ ਹੋ, ਤੁਸੀਂ ਕਹੋਗੇ ਹੁਣ ਇਹ ਗੱਲ ਸੀ ਤੇ ਮੈਂ ਵੀ, ਜਿਹੜਾ ਬੰਦਾ ਬਦਨਾਮ ਹੁੰਦਾ ਉਹ ਸਾਰਿਆਂ ਵਾਸਤੇ, ਇੱਕ ਵਾਸਤੇ ਮਾੜਾ ਨਹੀਂ ਹੁੰਦਾ, ਸਾਰਿਆਂ ਵਾਸਤੇ ਮਾੜਾ ਹੁੰਦਾ।
ਦੇਸੀ। ਹੂੰ ਹੂੰ
ਜਿਹੜੇ ਅੱਜ ਤੋਂ ਪਹਿਲਾਂ ਆਰਟਿਸਟ 35-40 ਸਾਲ ਸਮਾਂ ਕੋਈ ਥੋੜਾ ਨਹੀਂ ਹੁੰਦਾ, ਕਿੰਨੇ ਆਰਟਿਸਟ ਆਏ, ਕਿੰਨੇ ਗਏ, ਕਿੰਨੇ ਹਿੱਟ ਕੀਤੇ, ਕਿੰਨਿਆਂ ਕੁ ਦਾ ਐਗਰੀਮੈਂਟ ਤੌਰ ਤੇ ਪਿੰਕੀ ਧਾਲੀਵਾਲ ਦੇ ਨਾਲ ਰੌਲਾ ਪਿਆ।
ਹੂੰ
ਮੈਂ ਇਸ ਚੀਜ਼ ਦਾ ਗਵਾਹ ਹਾਂ, ਜਿੰਨਾ ਚਿਰ ਸਿੰਗਰ ਕੰਮ ਚਾਹੁੰਦਾ ਸੀ, ਕਰਦਾ ਸੀ, ਜਦੋਂ ਕੋਈ ਪ੍ਰੋਬਲਮ ਆਉਂਦੀ ਸੀ ਤੇ ਪਿੰਕੀ ਧਾਲੀਵਾਲ ਮੈਨੂੰ ਕਹਿੰਦਾ ਹੁੰਦਾ, ਗੁਰਪਾਲ ਨੂੰ ਫੜਾ ਐਗਰੀਮੈਂਟ, ਆਪਣੀ ਨਹੀਂ ਟਿਊਨਿੰਗ ਸੂਤ ਆਉਣੀ ਯਾਰ, ਸਾਡੇ ਮੁਤਾਬਕ ਜਿਹੜਾ ਕੰਮ ਨਹੀਂ ਕਰ ਸਕਦਾ ਆਪਾਂ ਨਹੀਂ ਕਰ ਸਕਦੇ, ਲੈ ਜਾ ਇਹਨੂੰ ਕਹਿ, ਇਹਦਾ 2 ਸਾਲ, ਕਿਸੇ ਦਾ 3 ਸਾਲ, 7 ਸਾਲ, 5 ਸਾਲ ਕਿਸੇ ਨਾਲ ਨਹੀਂ ਕੱਢੇ।
ਕੀ
ਜਿਹੜਾ ਕੋਈ ਦਿੱਕਤ ਸੀ ਉਹਨੂੰ ਕਹਿ ਲੈ ਤੂੰ ਕਰ ਬਈ ਲਾ, ਉਹ ਉਦੋਂ ਬਾਅਦ ਉਹ ਸਿੰਗਰ ਲੱਭਿਆ ਨਹੀਂ ਸਾਨੂੰ ਫਿਰ।
ਬਿਲਕੁਲ। ਹੂੰ ਹੂੰ।